ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ। ਟਾਈਮ ਮਾਰਨਿੰਗ ਦਾ ਸਾਢੇ ਅੱਠ ਹੋ ਗਏ ਨੇ ਤੇ ਆਪਣਾ ਪਸ਼ੂਆਂ ਦਾ ਕੰਮ ਜਿਹੜਾ ਇੱਕ ਵਾਰ ਦਾ ਸਾਰਾ ਨਿਬੜ ਗਿਆ। ਗੋਹਾ ਚੱਕਤਾ, ਪੱਠੇ ਪਾਉਣਾ ਰਹਿੰਦੇ ਆ ਹਾਲੇ ਤਾਂ। ਇਹਨਾਂ ਨੂੰ ਪਾਣੀ ਪੂਣੀ ਪਵਾ ਪਿਲਾਤਾ, ਇਹ ਬੈਠੇ ਨੇ ਆਰਾਮ ਨਾਲ। ਸਾਰਾ ਫਰਸ਼ ਫੁਰਸ਼ ਧੋਤੇ, ਜਾਣੀ ਕਿ ਬਾਹਰਲਾ ਕੰਮ ਨਿਬੜ ਗਿਆ। ਤੇ ਹੁਣ ਬਣਾਵਾਂਗੇ ਆਪਾਂ ਪਹਿਲਾਂ ਰੋਟੀ। ਤੇ ਬੇਟਾ ਗਿਆ ਹੈ ਪੱਠੇ ਵੱਢਣ, ਮੈਂ ਉਹਨੂੰ ਕਿਹਾ ਪੱਠੇ ਵੱਢ ਲਾ ਤੇ ਫੇਰ ਉਦੋਂ ਅਗਲਾ ਪ੍ਰੋਸੈਸ ਦੇਖਦੇ ਹਾਂ। ਸ਼ਾਇਦ ਅੱਜ ਆਪਾਂ ਕਣਕ ਬੀਜੀਏ, ਬੀਜ ਉਹ ਕੱਲ ਲਿਆਂਦਾ ਸੀ, ਉਹ ਵੀ ਆ ਗਿਆ ਪੱਠੇ ਵੱਢ ਕੇ। ਕੱਲ ਆਇਆ ਸੀ ਬੀ ਵੀ ਤੇ ਪਤਾ ਨਹੀਂ ਕਿਹੜਾ ਬੀ ਲਿਆਂਦਾ, ਮੈਨੂੰ ਹਾਲੇ ਪਤਾ ਨਹੀਂ। ਪਏ ਤਾਂ ਹੈਗੇ ਥੈਲੇ, ਧਿਆਨ ਨਹੀਂ ਦਿੱਤਾ ਹੈਗਾ, ਕੰਮ ਦੇ ਵਿੱਚ ਬਿਜੀ ਸੀ। ਤੇ ਕਰਦੇ ਆ ਕੰਮ ਕਾਰ। ਆਲੂ ਵਾਲੇ ਸੀਗੇ, ਆਲੂ ਵਾਲੇ ਪਰੌਂਠੇ ਬਣਾ ਕੇ ਦਿੰਨੇ ਆ ਬੱਚਿਆਂ ਨੂੰ, ਖਾ ਕੇ ਕੰਮ ਲੱਗੇ ਰਹਿਣਗੇ। ਲਾਲਚ ਨਾਲ ਬੱਚਿਆਂ ਤੋਂ ਕੰਮ ਕਰਾਉਣਾ ਪੈਂਦਾ ਹਨਾ, ਨਹੀਂ ਨਿਆਣੇ ਕਿੱਥੇ ਕੰਮ ਕਰਦੇ ਆ? ਨਿਆਣੇ ਕੰਮ ਨਹੀਂ ਕਰਦੇ ਹੈਗੇ। ਨਹੀਂ ਕਰਦੇ ਤਾਂ ਹੈਗੇ ਆ, ਜ਼ਿੰਮੇਵਾਰੀ ਨਹੀਂ ਸਮਝਦੇ ਹੈਗੇ, ਬਹਿ ਜਾਂਦੇ ਆ ਫੋਨ ਦੇਖਣ। ਤੇ ਜੁਝਾਰ ਵੀ ਅੱਜ ਘਰੇ ਹੀ ਆ। ਉਹਨਾਂ ਸਕੂਲੇ ਪਤਾ ਨਹੀਂ ਕੀ ਕੁਛ ਸੀਗਾ, ਸਪੋਰਟਸ ਡੇ ਸੀਗਾ। ਫਿਰ ਉਹ ਕਹਿੰਦਾ ਮੰਮਾ ਉੱਥੇ ਪੜ੍ਹਾਈ ਤਾਂ ਹੋਣੀ ਨੀ ਗੀ, ਵੀ ਮੈਂ ਘਰੇ ਹੀ ਰਹਿ ਪੈਂਦਾ, ਮੈਂ ਵੀਰੇ ਨਾਲ ਹੈਲਪ ਕਰਾ ਦੂੰਗਾ। ਹੁਣ ਹੈਲਪ ਪਤਾ ਨਹੀਂ ਕਰਾਊ ਪਤਾ ਨਹੀਂ। ਮੈਂ ਉਹਨੂੰ ਕਿਹਾ ਜੇ ਲੜਿਆ ਝਗੜਿਆ ਮੈਂ ਤਾੜ ਦੇਣਾ ਕਮਰੇ ਦੇ ਵਿੱਚ, ਫੇਰ ਨਾ ਕਹੀਂ ਦੱਸਿਆ ਨਹੀਂ। ਤੇ ਪਲੀਜ਼ ਜੇਕਰ ਤੁਸੀਂ ਵੀਡੀਓ ਤੇ ਪਹਿਲੀ ਵਾਰੀ ਆਏ ਹੋ ਤੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਐਂਡ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮੈਂ ਅੰਦਰ ਆ ਗਈ, ਮਸ਼ੀਨ ਵੀ ਚਲਾ ਕੇ ਦੇਣੀ ਪੈਂਦੀ ਆ। ਖੜ ਜਾ, ਟੋਕੇ ਵਾਲੀ ਮਸ਼ੀਨ ਵੀ ਚਲਾ ਦਈਏ। ਕਿੱਥੇ ਰੱਖਿਆ ਚੱਪਲਾਂ? ਪਾਣੀ ਤਾਂ ਆਹ ਰੱਖਤਾ ਮੈਂ ਪਹਿਲਾਂ ਹੀ, ਪੈਰ ਧੋਣ ਨੂੰ ਪਾਣੀ। ਮੈਂ ਫਰਸ਼ ਫੁਰਸ਼ ਧੋਤਾ, ਮੈਂ ਕਿਹਾ ਫਿਰ ਇੱਧਰ ਰੱਖਤਾ ਪਾਣੀ। ਕਰ ਟੋਕਾ, ਉਹਦੇ ਟੋਕਾ ਕਰ ਲਾ, ਉਹ ਚੱਲੀ ਜਾਂਦੀ ਆ।
ਵਰਤਮਾਨ ਗਿਆ।
ਹੋਰ ਆ ਉੱਠ ਕੇ ਦੁੱਧ ਪੀ ਲਿਆ? ਇਹ ਦੁੱਧ ਪੀਣਾ ਹੀ ਭੁੱਲ ਗਿਆ। ਓਏ ਤੜਕੇ ਹੀ ਠੰਡੇ ਪਾਣੀ 'ਚ ਪੈਰ ਡੋਬ ਲਏ।
ਹਾਏ ਹਾਏ, ਰਾਤ ਨੂੰ ਮੰਮੀ ਨੇ ਕੰਨ ਲਾੜਦਾ ਨਹੀਂ।
ਹਾਏ ਹਾਏ, ਕੰਨ ਰਾੜਨਾ ਹੀ ਸੀ, ਇਹਨੇ ਦੁੱਧ ਨਹੀਂ ਪੀਤਾ ਕੱਲ ਸ਼ਾਮ ਨੂੰ ਨਹੀਂ ਸੀ ਪੀਤਾ ਤੇ ਫਿਰ ਰਾਤ ਵੀ ਨਹੀਂ ਸੀ ਪੀਂਦਾ।
ਅੱਜ ਮ ਆ ਤੜਕੇ ਹੀ ਉੱਠਣ ਸਾਰ ਸਾਥ ਮੇਰੇ
ਪ੍ਰਸ਼ਾਦ ਜਹਾਜ਼ ਦੀਆਂ ਸਾਰੀਆਂ ਝੱਗੀਆਂ ਉੱਚੀਆਂ ਹੋ ਗਈਆਂ। ਸਾਡੇ ਘਰ 'ਚ ਇੱਕ ਮਹੀਂ ਆ ਜਿਹਦੇ ਕੱਪੜੇ ਉੱਚੇ ਛੋਟੇ ਨਹੀਂ ਹੁੰਦੇ, ਭਾਵੇਂ ਵੀਹ ਸਾਲ ਪੁਰਾਣਾ ਸੂਟ ਕੱਢ ਕੇ ਵੀ ਪਾ ਲਵਾਂ, ਅੱਜ ਵੀ ਆਜੂ।
ਮੈਨੂੰ
ਮੈਨੂੰ ਪਤਾ ਨਹੀਂ ਕਾਹਤੇ ਦੇਖਣ ਵਾਲੇ ਹਰੇਕ ਕਹਿੰਦੇ ਨੇ ਤੂੰ ਇੰਨੀ ਮਾੜੀ ਕਾਹਤੇ ਆ। ਮਾੜੀ ਤਾਂ ਮੈਂ ਹੈਗੀ ਹੋਈ ਆ, ਮਾੜੀ ਆ ਮੈਂ,
ਕੰਨ ਲਾੜਨਾ।
ਸਰੀਰ ਪੱਖੋਂ ਨਹੀਂ ਮਾੜੀ, ਲੋਕਾਂ ਲਈ ਮਾੜੀ ਆ। ਲੋਕ ਕਹਿੰਦੇ ਨੇ ਅਸੀਂ ਵਰਤਦੇ ਨਹੀਂ ਨਾ ਲੋਕਾਂ ਨੂੰ, ਲੋਕਾਂ ਦੇ ਤਰੀਕੇ ਨਾਲ, ਲੋਕਾਂ ਦੇ ਤਰੀਕੇ ਨਾਲ ਨਹੀਂ ਚੱਲਦੇ ਅਸੀਂ, ਤਾਂ ਮਾੜੇ ਆ।
ਸਰੀਰ ਪੱਖੋਂ ਨੀ ਮਾੜੀ,
ਆਏ ਸਰੀਰ ਪੱਖੋਂ ਤਾਂ ਨਹੀਂ ਮਾੜੇ, ਸਰੀਰ ਪੱਖੋਂ ਤਾਂ ਉਹੋ ਜਿਹੀ ਦੀ ਉਹੋ ਜਿਹੀ ਹੋਈ ਆ ਮੈਂ। ਆਏ ਮੈਂ ਤਾਂ ਕੰਮ ਕਰ ਕਰ ਥੱਕ ਗਈ।
ਸਰੀਰ ਪੱਖੋਂ ਹਨਾ, ਸਰੀਰ ਪੱਖੋਂ ਮੈਂ ਉਦੋਂ ਡੈਡੀ ਇਹ ਗਾਣਾ ਗਾਉਂਦਾ ਹੁੰਦਾ ਸੀ ਹੈਨਾ, ਲੋਕਾਂ ਦੀਆਂ ਦੋ ਦੋ ਕੋਠੀਆਂ, ਸਾਡੀ ਇੱਕ ਨੀ ਪਾਉਂਦੀ।
ਸਾਡੀ ਇੱਕ ਵੀ ਬਿਮਾਰ ਪਈ, ਲੋਕਾਂ ਦੇ ਦੋ ਦੋ ਘਰ ਵਾਲੇ, ਮੇਰਾ ਇੱਕੋ ਹੀ ਬਿਮਾਰ ਪਿਆ ਹੈ। ਲੋਕਾਂ ਦੇ ਕਹਿੰਦੇ ਕੋਠੇ ਉੱਤੇ ਤਾਰ ਪਈ, ਲੋਕਾਂ ਦੀਆਂ ਦੋ ਦੋ ਵਹੁਟੀਆਂ, ਸਾਡੀ ਇੱਕ ਵੀ ਬਿਮਾਰ ਪਈ। ਹੁਣ ਕੋਠੇ ਉੱਤੇ ਤਾਰ ਕੀ ਪਿਆ, ਰੱਬ ਉੱਤੇ ਤਾਰੇ, ਲੋਕਾਂ ਦੇ ਦੋ ਦੋ ਘਰ ਵਾਲੇ, ਸਾਡਾ ਇੱਕ ਵੀ, ਉਹ ਵੀ ਬਿਮਾਰ।
ਕੋਠੇ
ਗੱਲ ਨਹੀਂ ਬਣਦੀ, ਘਰ ਵਾਲੇ ਨਾਲ ਨਹੀਂ ਗੱਲ ਬਣਦੀ।
ਮੇਰਾ ਕਮਰਾ।
ਹੂੰ ਮੇਰਾ ਕਮਰਾ ਬਸ ਕੰਬਲ ਤੇ ਲੱਤਾਂ ਲੈ ਕੇ ਬਹਿ ਜਾਓ।
ਦੱਸ ਤੈਨੂੰ ਕੀ।
ਤੇ ਤਾਂ ਲੱਤਾਂ ਦੁਖਦੀਆਂ ਨੇ। ਮੈਂ ਠੀਕ ਹੋ ਜਾ ਪਤਾ, ਮੈਂ ਤਾਂ ਬਸ ਹੋ ਗਈ।
ਖਰਚਾ ਖਰਚਾ।
ਹਾਂ, ਫੂਸ ਬਾਹਲਾ ਹੋ ਗਿਆ ਵਿੱਚ।
ਕੀ ਹੋਣਾ ਹੀ ਸੀ ਪਹਿਲਾਂ ਤਾਂ।
ਆਹ ਹਜ਼ਾਰ ਗੇੜਾ ਮਰਾ ਦੇ, ਉਹ ਹਰੇ ਦਾ ਜੂਮ ਮਰਾ ਦੇ।
ਕਲਾਈ ਹੋਈ ਦੇਖ ਤੂੰ ਲੋਕਾਂ ਨੂੰ। ਚਾਨੂੰ ਤਾਂ ਆਪਾਂ ਬੇਇੱਜ਼ਤੀ ਦੇਣੀ ਆ, ਹਨਾ?
ਅੱਜ ਆਹ ਬਾੜੀ ਗੁੱਡ ਬੈਠ ਕੇ,
ਹਾਂ।
ਪਾਣੀ ਲੱਗਣ ਵਾਲਾ ਇਹਨੂੰ।
ਲਸਣ ਲਾ ਦਾ।
ਲਸਣ ਬੀਜਤਾ ਤੇ ਡੈਡੀ ਨੇ ਬੀਜਤਾ ਤੇ
ਮਿਰਚਾਂ ਦੇ ਬੂਟੇ ਪੱਟੇ ਹੀ ਨਹੀਂ ਅੱਜ ਤੋਂ।
ਆ ਬਾੜੀ ਗੁੱਡਣਾ ਹੀ ਹੈ ਕਿ ਮੇਥੇ ਤੋੜਨ?
ਮੈਨੂੰ ਅੱਕ ਤੋਂ ਕੱਟਣਾ ਨਹੀਂ।
ਉਹ ਫਿਰ ਮੈਨੂੰ ਅੰਦਰ ਜਾ ਕੇ ਚੁਗਣੇ ਔਖੇ ਲੱਗਦੇ ਆ, ਮੈਂ ਤਾਂ ਇੱਥੋਂ ਹੀ ਉਹ ਕਰਦਾ।
ਦੋ ਮਿੰਟ।
ਬਸ ਮੈਂ ਵਿੱਚ ਬੈਠੀ ਮੱਧ। ਅੱਜ ਲਾਲ ਮਿਰਚਾਂ ਹੀ ਵਗਣੀ।
ਹੈਂ?
ਲਾਲ ਮਿਰਚ।
ਉਹ ਨਾ ਓਏ।
ਹਾਂ,
ਟਿੱਕੀਆਂ ਪਤਾ ਕਿੰਨੀਆਂ ਨੇ?
ਖੀਆਂ ਕਿੱਥੇ ਨੇ?
ਤੇ ਪਾਈਆਂ ਨਾ ਦੇਖੀ।
ਥੋੜੀ ਜਿਹੀ ਵੀਡੀਓ ਚ ਬੋਲੀ ਵਧੀਆ ਰੱਖੋ।
ਚੱਲ।
ਸਾਰੇ ਫਿਰ ਦੁਬਾਰਾ ਫੇਰ ਗਿਰ ਗਏ।
ਐਤਕੀ ਲੱਗੀ।
ਥੋੜੀ ਆ ਉਹ ਵਾਲੇ।
ਤੋੜ ਤੋੜਾ ਮੰਮੀ ਤੇ ਦੇ ਕੇ ਹਿੰਮਤ।
ਆਹ ਵੜ।
ਇਹ ਆਈ ਕਿਨੇ ਫੜਿਆ ਤੇ ਚੱਕ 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 ਥੋੜਾ ਜਿਹਾ ਉਹ ਚੁੱਲ।
ਕਿਹੜਾ ਵਾਲਾ ਟਰਗ।
ਦੇਖਦੇ ਹਾਂ ਤਿਲਕ ਲਿਆ ਵਿੱਚੋਂ।
ਚੱਲ ਇਹਨੂੰ ਇੱਧਰੇ ਕੱਢ ਦੇ, ਇੱਥੇ ਨਾ ਰੱਖੀ।
ਇਹਨੂੰ ਡੈਡੀ ਇਹ ਚੀਜ਼ ਨਜ਼ਾਰਾ ਆਉਂਦਾ।
ਤੂੰ ਤਾਂ ਆਉਂਦਾ ਨਹੀਂ ਵਿੱਚ, ਤੂੰ ਨਹੀਂ ਆਇਆ ਵਿੱਚ। ਇਹ ਤਾਂ ਇਹਦੀ ਬਣਾਉਂਦੀ ਸੀਗੀ।
ਇਹਨੂੰ ਡੈਡੀ ਇਹ ਚੀਜ਼ ਨਜ਼ਾਰਾ ਆਉਂਦਾ।
ਲਓ ਜੀ, ਕਣਕ ਬੀਜਣ ਦੀ ਤਿਆਰੀ ਹੋ ਰਹੀ ਆ ਜੋਰਾਂ ਸ਼ੋਰਾਂ ਤੇ। ਬੰਦਾ ਆਪਣਾ ਆ ਫਿਰਦਾ, ਇਹਨੂੰ ਕਿਹਾ ਰੈਸਟ ਕਰੋ, ਪੈ ਜਾਓ ਜਾ ਕੇ, ਅਸੀਂ ਤਿੰਨੇ ਜਾਣੇ ਕਣਕ ਬੀਜਾਂਗੇ।
ਮਸ਼ੀਨ ਵਿੱਚ
ਇੱਥੇ ਵੀ ਨਾ ਰੱਖ ਇਹਨੂੰ, ਲੈ ਆ ਹੁਣ।
ਹੁਣ ਇਹਨੂੰ ਬਾਹਰ ਹੀ ਕੱਟੇ ਕਰੂ ਆਪਣੀ।
ਇਹਨੂੰ ਕਾਹਤੇ ਛੱਡ ਕੇ ਇੱਥੇ ਰੱਖ ਲੈ।
ਜਾਣ ਕੇ ਛੱਡ ਕੇ ਜਾਂਦੇ ਨੇ ਵੀ ਆਪ ਜੱਟ ਪਰੇਸ਼ਾਨ ਹੋਣ।
ਹਾਂ,
ਇੱਥੇ ਕੱਟ ਕਿਹਨੇ ਪਾਇਆ?
ਓਹੋ, ਜਿਹੜੇ ਉਹ ਲੈ ਕੇ ਜਾਂਦੇ ਨੇ ਬੱਦੂ ਮਾਰ।
ਪੱਤੂ ਮਾ ਤੋਂ।
ਚੁੱਪ।
ਹੁਣ ਆ ਰਿਹਾ ਵੀਰੇ ਤੂੰ।
ਚੜ ਜਾ ਉੱਤੇ, ਚੜ ਜਾ।
ਚੜ ਜਾ।
ਵੀ ਇਹਦੇ ਬਾਰੇ, ਪਰਾਲੀ ਬਾਰੇ।
ਹਾਂ, ਇਹਨੂੰ ਇੱਕ ਮਸ਼ੀਨ ਨਾਲ ਅੱਗ ਲਾ ਲੈਣੀ ਚਾਹੀਦੀ, ਦੋ ਰੁਪਏ ਦਾ ਕੰਮ ਨਹੀਂ ਜਿਹੜਾ ਹੁਣ ਕਰੋੜਾਂ ਦਾ ਜੱਟਾਂ ਨੂੰ ਘਾਟਾ ਪੈਂਦਾ, ਤੇਲ ਲੱਗਦਾ। ਇਹ ਸਰਕਾਰ ਨੂੰ ਦੇਣੇ ਚਾਹੀਦਾ ਪੈਸਾ।
ਚੱਕ ਇੱਧਰ।